ਲਓ ਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਗੋਲਡੀ ਤੇ ਅੱਜ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਘੈਂਟ ਜਿਹੀ ਵੀਡੀਓ ਤੇ ਕੁਝ ਵੱਖਰਾ ਜਿਹਾ ਲੈ ਕੇ ਆਏ ਆ tractor ਦੇ ਰਿਲੇਟਿਵ, ਕਿਉਂਕਿ ਆਪਾਂ ਗੱਡੀਆਂ ਦਾ ਸਮਾਨ ਬਹੁਤ ਸਾਰਾ ਟਰੈਕਟਰਾਂ ਦੇ ਲੱਗਿਆ ਦੇਖਿਆ। ਅੱਜ ਤੁਹਾਨੂੰ ਕੁਝ ਵੱਖਰਾ ਵਿਖਾਉਂਦੇ ਆ ਸਸਤਾ, ਕਿਉਂਕਿ ਪਾਵਰ ਸਟੀਅਰਿੰਗ ਦੀ ਗੱਲ ਚੱਲਦੀ ਨਾ, ਪਾਵਰ ਸਟੀਅਰਿੰਗ ਬਹੁਤ ਬੰਦੇ ਕਹਿੰਦੇ ਨੇ ਵੀ ਥੋੜ੍ਹਾ ਸਸਤਾ ਲੱਗ ਜੇ। ਤੁਹਾਨੂੰ ਅੱਜ ਜੁਗਾੜ ਵਿਖਾਉਂਦੇ ਆ, ਜੇ ਤੁਹਾਡੇ ਸੂਤ ਆਉਂਦਾ ਹੋਇਆ, ਕਿਉਂਕਿ ਇਹ ਕਾਮਯਾਬ ਹੈ ਪੂਰਾ ਸਿਸਟਮ, ਤੇ ਵਿਖਾਉਂਦੇ ਆ ਤੁਹਾਨੂੰ। ਸਭ ਤੋਂ ਪਹਿਲਾਂ ਤੇ ਜਿਹੜੇ ਆਪਣੇ ਚੈਨਲ ਤੇ ਵੀਰ ਨਵੇਂ ਨੇ, ਆਪਣੇ ਨਾਲ ਚੈਨਲ ਤੇ ਆਪਣੀ ਵੀਡੀਓ ਵੇਖ ਰਹੇ ਨੇ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਬਾਈ ਦਾ ਫਾਇਦਾ ਹੋ ਸਕੇ। ਪਾਵਰ ਸਟੀਅਰਿੰਗ ਦੀ ਗੱਲ ਚੱਲਦੀ ਨਾ, ਤੇ ਆ ਨਾ ਸਟੀਅਰਿੰਗ ਲਾਇਆ ਹੋਇਆ ਇਹਦੇ, tractor ਹੈਗਾ ਫਾਰਮ ਟਰੈਕ। ਕਿਹੜਾ ਮਾਡਲ ਹੈ ਫਾਰਮ ਟਰੈਕ?
2008 ਮਾਡਲ।
8 ਮਾਡਲ, ਇਹ ਡੀਲਕਸ ਮਾਡਲ ਹੈ। ਇਹ ਹੈਗਾ ਫਾਰਮ ਟਰੈਕ ਡੀਲਕਸ ਮਾਡਲ ਤੇ ਇਹਦੇ 'ਚ ਇਹਨਾਂ ਨੇ ਬਾਈ ਹੋਰਾਂ ਨੇ ਗੱਡੀ ਵਾਲਾ ਸਟੀਅਰਿੰਗ ਤੇ ਪਾਵਰ ਸਟੀਅਰਿੰਗ ਲਾਇਆ ਹੋਇਆ ਗੱਡੀ ਵਾਲਾ, ਤੇ ਉਹ ਵੀ ਤੁਹਾਨੂੰ ਦੱਸਾਂਗੇ ਕਿਹੜੀ ਗੱਡੀ ਦਾ ਲਾਇਆ ਹੈ। ਇਹਨੂੰ ਸਟੀਅਰਿੰਗ ਨੂੰ ਲੱਗੇ ਨੂੰ 3 ਸਾਲ ਹੋ ਗਏ ਨੇ। ਪਹਿਲਾਂ ਤਾਂ ਤੁਸੀਂ ਜੁਗਾੜ ਦੇਖੋ ਜਿਹੜਾ ਬਣਾਇਆ ਹੋਇਆ। ਜਿਹੜੇ ਮਕੈਨਿਕ ਬੰਦੇ ਨੇ ਗੱਡੀਆਂ ਦੇ, ਉਹਨਾਂ ਨੂੰ ਪਤਾ ਹੋਣਾ ਆਰਮ ਦਾ ਵੀ ਇਹ ਆਰਮ ਕਿਹੜੀ ਗੱਡੀ 'ਚ ਆਉਂਦੀ ਹੈ। ਤੇ ਇਹਦੇ ਜੁਗਾੜ ਤੁਹਾਨੂੰ ਵਿਖਾਨਾ ਬਣਾਇਆ ਹੋਇਆ, ਆਹ ਦੇਖੋ, ਤੇ ਤੁਹਾਨੂੰ ਚਲਾ ਕੇ ਵੀ ਆਪਾਂ ਵਿਖਾਵਾਂਗੇ। ਤੇ ਇਹਨੂੰ 3 ਸਾਲ ਹੋ ਚੱਲੇ ਨੇ ਲੱਗੇ ਨੂੰ। ਅੱਗੇ ਜਿਹੜਾ ਹਿੱਸਾ ਨਾਰਮਲ ਹੀ ਹੈ, ਤੇ ਜਿਹੜਾ ਇਹਦਾ ਪਾਵਰ ਸਟੀਅਰਿੰਗ ਜੋ ਵੀ ਸਿਸਟਮ, ਉਹ ਪੰਪ ਦੇ ਵਿੱਚ ਹੀ ਲੱਗਿਆ ਹੋਇਆ। ਜਿੱਦਾਂ ਹੁਣ 735 ਦੇ ਆਉਂਦਾ ਜਾਂ ਐਚਰ ਦੇ ਵੀ ਆਉਂਦਾ, ਆਰਮੀ ਡੋਲ ਦੇ ਵਿੱਚ ਹੀ ਲੱਗਿਆ ਹੁੰਦਾ ਸਿਸਟਮ, ਉਸ ਹਿਸਾਬ ਨਾਲ ਇਹ ਪਾਵਰ ਸਟੀਅਰਿੰਗ ਕੀਤਾ। ਤੇ ਤੁਹਾਨੂੰ ਵਿਖਾਉਂਦੇ ਹਾਂ ਕਿਵੇਂ ਲਾਇਆ ਹੋਇਆ ਸਟੀਅਰਿੰਗ ਇਹਦਾ। ਬਾਕੀ ਪਾਵਰ ਸਿੰਪਲ ਹੀ ਸਾਰਾ ਸੌਦਾ। ਇਹਦੇ 'ਚ ਲੱਗਿਆ ਹੋਇਆ ਇਹਦੇ ਪੰਪ ਹਾਈਡ੍ਰੋਲਿਕ ਐਕਸਟਰਾ ਤੋਂ। ਇਹ ਇਹਨਾਂ ਨੇ ਬੈਲਟ ਨਾਲ ਹੀ ਆਪਰੇਟ ਕਰਦਾ ਕੀਤਾ ਹੋਇਆ। ਇਹਦਾ ਖਰਚਾ ਵੀ ਕੁਛ ਨਹੀਂ ਹੈਗਾ। 3 ਸਾਲ ਹੋ ਗਏ ਨੇ ਲੱਗੇ ਨੂੰ, ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਇਹਦਾ ਖਰਚਾ ਵਗੈਰਾ ਜਾਂ ਇਹਦੀ ਰਿਪੇਅਰ ਕਿੰਨੀ ਕੁ ਹੈ, ਤੇ ਇਹਦੀ ਰਿਪੇਅਰ ਵੀ ਨਹੀਂ ਹੈਗੀ। ਇਹ ਕਹਿੰਦੇ ਨੇ ਵੀ ਸਿਰਫ ਆਹ ਬੈਲਟ ਅਸੀਂ ਬਦਲਨੇ ਆ 2-3 ਸੀਜ਼ਨ ਬਾਅਦ। ਉਹ ਤੇ ਚਲੋ ਆਪਾਂ ਉਂਝ ਵੀ ਨੋਰਮਲ ਬਦਲਣੀ ਆ, ਕਿਉਂਕਿ ਮੌਸਮ ਕਈ ਤਰ੍ਹਾਂ ਦਾ ਰਹਿੰਦਾ ਹੈ ਨਾ, ਬੈਲਟਾਂ ਹੋ ਜਾਂਦੀਆਂ ਨੇ ਖਰਾਬ ਗਰਮੀ ਧੁੱਪ ਨਾਲ, ਤੇ ਇਹ ਚੇਂਜ ਕਰਦੇ ਨੇ ਸਿਰਫ, ਹੋਰ ਇਹਦੇ 'ਚ ਕੋਈ ਦਿੱਕਤ ਨਹੀਂ। ਤੇ ਆਹ ਟੈਂਕੀ ਲੱਗੀ ਹੋਈ ਹੈ ਤੇਲ ਵਾਲੀ।
ਇਹ ਵੀ ਸਫਾਰੀ ਦੀ ਹੈ।
ਤੇ ਇਹ ਜਿਹੜਾ ਸਟੀਅਰਿੰਗ ਲਾਇਆ ਹੋਇਆ ਹੈ, ਇਹਨਾਂ ਲਾਇਆ ਹੋਇਆ ਸਫਾਰੀ ਦਾ, ਸਫਾਰੀ ਗੱਡੀ ਦਾ। ਇਹ ਪੰਪ ਲਾਇਆ ਹੋਇਆ ਹੈ, ਇਹ ਸਪਲਾਈਆਂ ਜਾਂਦੀਆਂ ਨੇ ਨੀਚੇ ਦੀ ਦੋ, ਤੇ ਇਹ ਆਰਮੀ ਡੋਲ ਦੇ ਵਿੱਚ ਹੀ ਸਿਸਟਮ ਲੱਗਿਆ ਹੋਇਆ ਪਾਵਰ ਸਟੀਅਰਿੰਗ ਵਾਲਾ, ਜਿਵੇਂ ਹੁਣ ਸਵਰਾਜ ਦੇ ਕਿੱਟ ਆਉਂਦੀ ਹੈ, 3 ਸਾਲ ਹੋ ਗਏ ਨੇ ਲੱਗੇ ਨੂੰ। ਕਿੱਦਾਂ ਫਿਰ ਇਹ ਕਟਾਈ ਕਟੂਈ ਐਨ ਪੂਰੀ ਵਧੀਆ?
ਪੂਰੀ ਐਨ ਪੂਰੀ ਓਕੇ।
ਵੀ ਜਿਵੇਂ ਵੱਟ ਵੁੱਟ 'ਚ ਕਈ ਵਾਰੀ ਕੋਈ ਇੱਥੇ ਤੋੜਨ ਤੋੜਨ ਦਾ ਸਿਸਟਮ ਤੇ ਨਹੀਂ ਹੋਇਆ ਕਦੇ?
ਨਹੀਂ ਨਹੀਂ, ਕੋਈ ਚੱਕਰ ਨਹੀਂ। ਜਿੱਦਾਂ ਉੱਦਾਂ ਨੋਰਮਲ ਧੱਕ ਮਾਰਦਾ, ਉਹ ਬਿਲਕੁਲ ਉੱਦਾਂ ਨਹੀਂ। ਤੇ ਨੰਬਰ 2 ਤੇ ਇਹਦਾ ਫਾਇਦਾ ਇਹ ਆ, ਜਿੱਦਾਂ ਆਪਾਂ ਰੋਡ 'ਤੇ ਜਾਂਦੇ ਆ ਤੇ ਆਪਾਂ ਜਦੋਂ ਤੇਜ਼ ਜਾਂਦੇ, ਜਿੱਦਾਂ ਦੂਜੇ tractor ਆਉਂਦੇ ਆ ਆਪਣੇ ਪਾਸ ਸਟੇਰਿੰਗ ਮਾੜਾ ਇੱਦਾਂ ਸਟੇਰਿੰਗ ਘੁੰਮੇ ਡੋਲ ਜਾਂਦੇ ਆ ਨਾ, ਇਹ ਇੱਦਾਂ ਡੋਲਦਾ ਨਹੀਂ, ਐਨ ਪੂਰੀ ਵਧੀਆ ਚੱਲਦਾ ਜਿੱਦਾਂ ਗੱਡੀ ਵਾਂਗੂ।
ਹਾਂ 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 ਹਾਂ। ਅੱਛਾ, ਵੀ ਪਕੜ ਐਨ ਪੂਰੀ ਜਿਹੜੀ ਇਹਦੀ ਪੂਰੀ ਵਧੀਆ ਹੈ।
ਐਨ ਪੂਰੀ, ਜਿੰਨੀ ਮਰਜ਼ੀ ਜ਼ੋਰ ਦੀ ਕੱਟ ਮਾਰ ਦਿਓ, ਇੱਦਾਂ ਟਰੈਕਟਰ ਡੋਲੂਗਾ।
ਠੀਕ ਹੈ, ਜਿਵੇਂ ਮੰਨ ਲਓ ਆਪਣੇ ਪਹਿਲਾਂ ਆਹ tractor ਹੁਣ ਆਉਂਦੇ ਨੇ ਹਨਾ, ਜਿਹਨੇ ਸਿੰਪਲ tractor ਚਲਾਇਆ ਹੁੰਦਾ ਨੂੰ ਪਾਵਰ tractor ਤੇ ਭਾਜੀ ਪਾਵਰ ਸਟੀਅਰਿੰਗ ਤੇ, ਉਹ ਫਿਰ ਐਂ ਹੋ ਜਾਂਦਾ ਸਿਸਟਮ ਵੀ ਉਹ ਹੱਥ ਜਿਹਾ ਨਹੀਂ ਟਿਕਦਾ ਸਟੀਅਰਿੰਗ ਤੇ ਹਨਾ, ਰੇਸ ਦਿੱਤਿਆਂ ਕਦੀ ਸੜਕ ਤੇ ਉਧਰ ਨੂੰ ਤੁਰ ਜਾਂਦਾ, ਉਧਰ ਨੂੰ ਨਾ ਜਾਣ ਲੱਗ ਜਾਂਦਾ।
ਜਿੱਦਾਂ ਹੁਣ ਆ। ਹੂੰ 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 ਹੱਥ ਨਹੀਂ ਟਿਕਦਾ, ਹਾਂ, ਮਾੜਾ ਜਿਹਾ ਤਾਂ ਉੱਧਰ
ਅੱਛਾ, ਉਹ ਸਿਸਟਮ ਇਹਦੇ 'ਚ ਬਿਲਕੁਲ ਨਹੀਂ ਹੁੰਦਾ ਹੈਗਾ।
ਬਿਲਕੁਲ ਐਨ ਗੱਡੀ ਵਾਂਗੂ ਸੀ।
ਅੱਛਾ, ਗੱਡੀ ਵਾਂਗੂ ਚੱਲਦਾ ਐਨ। ਕਰਿਓ ਸਟਾਰਟ, ਲੈ ਵੇਖੀਏ ਚਲਾ ਕੇ। ਤੇ ਇਹਦਾ ਖਰਚਾ ਵੀ ਤੁਹਾਨੂੰ ਦੱਸਾਂਗੇ ਕਿੰਨਾ ਕੁ ਹੋਇਆ। ਲੈ ਹੋ ਗਿਆ ਸਟਾਰਟ, ਘਮਾਇਓ। ਆਹ ਦੇਖੋ ਖੜਿਆ tractor, ਉਂਗਲ ਨਾਲ ਹੀ ਬਸ ਘੁੰਮੀ ਜਾਂਦਾ। ਕੋਈ tractor ਦੇ ਜਿਵੇਂ ਪਾਵਰ ਸਟੀਅਰਿੰਗ ਆਪਣੇ ਟਰੈਕਟਰਾਂ ਦੇ ਹੁਣ ਆਉਂਦੇ ਨੇ ਨਾਲ ਕਿੱਟ ਲੱਗੀ, ਉਹ tractor ਨਾ ਪਾਵਰ ਸਟੀਅਰਿੰਗ ਤੇ ਲੋਡ ਮੰਨਦਾ ਹੁੰਦਾ ਹੈ, ਇਹਨੂੰ ਪਤਾ ਵੀ ਨਹੀਂ ਹੈਗਾ। ਛੱਡਿਓ ਕੱਪੜਾ, ਫੜਿਓ ਮਾੜਾ ਜਿਹਾ,
ਕੱਪੜਾ ਮਾਰ
ਉੱਥੇ ਪਿਆ ਨਾ ਕੋਈ ਕੱਪੜਾ ਲੈ ਦਿਓ। ਇੱਥੇ ਨਾ ਬਾਰਿਸ਼ ਜੀ ਹੋਈ ਸੀਗੀ ਤੇ ਪਾਣੀ tractor ਤੇ ਗਿੱਲਾ ਹੈ, ਬਾਹਰ ਖੜਾ ਸੀ tractor. ਕਿਉਂ tractor ਨਾ ਬਿਲਕੁਲ ਸਲੋ ਰੇਸ ਤੇ ਖੜਿਆ, ਤੇ ਜਿਵੇਂ ਨਵੇਂ tractor ਆ ਸਟੀਅਰਿੰਗ ਜਦੋਂ ਆਪਾਂ ਘੁਮਾਉਂਦੇ ਆ ਨਾ ਲੋਡ ਮੰਨਦੇ ਨੇ। ਆ ਵੇਖੋ, ਬਿਲਕੁਲ ਲੋਡ ਨਹੀਂ ਮੰਨਦਾ, ਕਿਵੇਂ ਮਰਜ਼ੀ ਘੁਮਾਈ ਜਾਣਾ, ਖੜਿਆ ਹੋਇਆ tractor ਬਿਲਕੁਲ। ਤੇ ਇੱਕ ਹੋਰ ਤੁਹਾਨੂੰ ਮੈਂ ਇਹਦਾ ਫਾਇਦਾ ਦੱਸਾਂ, ਜਿਵੇਂ ਸਵਰਾਜ ਦੇ ਜਾਂ ਆਈਸ਼ਰ ਦੇ ਆਉਂਦਾ ਤੇ ਉਹਨਾਂ ਦੇ ਲਿਫਟ ਨਾਲ ਐਡਜਸਟਮੈਂਟ ਦਿੱਤੀ ਹੁੰਦੀ ਨਾ, ਲਿਫਟ ਪੰਪ ਸਿੰਗਲ ਲੱਗਿਆ ਹੁੰਦਾ ਉਹਦੇ 'ਚ, ਤੇ ਉਹਦੇ 'ਚ ਜਦੋਂ ਆਪਾਂ ਲਿਫਟ ਚੁੱਕਦੇ ਆ ਉਹਦੀ ਤੇ ਉਹ ਝਟਕੇ ਲੱਗ ਜਾਂਦਾ, ਸਟੀਅਰਿੰਗ ਥੋੜ੍ਹਾ ਘੱਟ ਕੰਮ ਕਰਦਾ ਉਦੋਂ, ਤੇ ਉਹ ਚੱਕਰ ਵੀ ਨਹੀਂ ਹੈਗਾ, ਇਹ ਉਦੋਂ ਵੀ ਸਹੀ ਚੱਲਦਾ। ਤੇ ਇਹਦਾ ਖਰਚਾ ਕਿੰਨਾ ਕੁ ਆ ਗਿਆ ਹੋਣਾ?
ਖਰਚਾ ਜਦੋਂ ਭਾਈ ਅਸੀਂ ਜਦੋਂ ਖਰਚਾ ਜਿੱਦਾਂ ਪਹਿਲੀ ਵਾਰ ਕੀਤਾ, ਸਾਡੀ ਸਕ੍ਰੈਪ ਜਾਣੀ ਕਾਫੀ ਨਿਕਲ ਗਈ ਨਾ, ਸਾਡਾ 13,000 ਰੁਪਏ ਖਰਚਾ ਇਹਦਾ ਆਇਆ।
ਅੱਛਾ, 13,000 ਰੁਪਏ ਖਰਚਾ ਆਇਆ।
ਹਾਂਜੀ।
ਟੋਟਲ 13,000 ਖਰਚਾ ਆਇਆ, ਜਿਹੜੀ ਸਕ੍ਰੈਪ ਨਿਕਲ ਗਈ ਉਹ ਵੱਖਰੀ।
ਜਿੱਦਾਂ ਹੁਣ ਪਹਿਲਾਂ ਆਹ ਥੱਲੇ ਆਹ ਲਾਈ ਆਪਣਾ ਲਾਇਆ ਆਪਣਾ ਕੈਂਚੀ ਬਣਾ ਕੇ, ਇਹ ਪਹਿਲਾਂ ਹਲਕੀ ਲਾਈ ਸੀ, ਸਿੰਗਲ ਬੈਰਿੰਗ ਸੀ।
ਆਪ ਹਾਂ, ਕੈਂਚੀ ਬਣਾ ਕੇ। ਅੱਛਾ, ਠੀਕ ਹੈ,
ਤੇ ਇਹ ਮੁੜ ਕੇ ਜਦੋਂ ਕਟਾਈ ਕਰਦੇ ਸੀ ਉਦੋਂ ਇੱਥੋਂ ਥੋੜ੍ਹਾ ਜਿਹਾ ਨਾ ਇਹਦਾ ਝਟਕਾ ਜਿਹਾ ਮਾਰਦਾ ਸੀ। ਫਿਰ ਹੁਣ ਇਹ ਡਬਲ ਬੈਰਿੰਗ ਪਾ ਕੇ ਹੈਵੀ ਇਹ 'ਚ ਪਾਈ ਲੱਠ ਜੀ, ਕੋਈ ਚੱਕਰ ਨਹੀਂ।
ਠੀਕ ਹੈ। ਅੱਛਾ, ਇਹ ਨਾ ਇੱਥੇ ਇਹਦੇ ਜਗ੍ਹਾ ਹੁੰਦੀ ਫਾਰਮ ਟਰੈਕ ਦੇ, ਫੋਰਡ ਦੇ ਵੀ ਆਉਂਦੀ, ਫਾਰਮ ਟਰੈਕ ਦੇ ਵੀ ਆਉਂਦੀ ਹੈ। ਇੱਕ ਇਹ ਤੇ ਇੱਕ ਨੀਚੇ ਤੇ ਨਾ ਸਿੱਧੀ ਪਲੇਟ ਬਣਾ ਕੇ ਲਾਈ ਹੋਈ ਹੈ।
ਕਿਉਂਕਿ ਇਹਦੀ ਕਟਾਈ ਪੁੱਠੀ ਹੋ ਜਾਂਦੀ ਹੈ ਨਾ।
ਹਾਂ, ਪੁੱਠੀ ਹੋ ਜਾਂਦੀ ਸਟੀਅਰਿੰਗ ਦੀ ਕਟਾਈ ਪੁੱਠੀ ਹੁੰਦੀ ਏ। ਤੇ ਇਹ ਆ ਦੇਖੋ ਜੁਗਾੜ ਬਣਾ ਕੇ ਲਾਇਆ। ਤੇ ਜੇ ਆਪਾਂ ਲਾਈਏ ਮੇਰੇ ਹਿਸਾਬ ਨਾਲ ਇਹ ਸਾਰੀ ਕਿੱਟ ਜੀ 6-7 ਹਜ਼ਾਰ ਦੀ ਮਿਲ ਜਾਂਦੀ ਏ। ਵਿੱਚ ਹੀ ਸਟੀਅਰਿੰਗ ਆ, ਸਾਰਾ ਸਟੀਅਰਿੰਗ ਆ, ਲਿਫਟ ਪੰਪ ਆ, ਹਨਾ, ਤੇ ਪਲੱਸ ਟੈਂਕੀ, ਤਿੰਨੇ ਚੀਜ਼ਾਂ ਮਤਲਬ ਕਿ 6-7 ਹਜ਼ਾਰ ਦੀਆਂ ਮਿਲ ਜਾਂਦੀਆਂ ਨੇ।
ਹੂੰ। ਹਾਂਜੀ, ਆਹੋ ਪੰਪ। ਹਾਂਜੀ। ਮਿਲ ਜਾਂਦੀ।
ਜੇ ਕਿਸੇ ਬਾਈ ਨੇ ਕਰਨਾ ਹੈ ਤੇ ਉਹ ਕਰ ਸਕਦਾ ਹੈ, ਕਿਉਂਕਿ ਇਹ ਪੂਰਾ ਕਾਮਯਾਬ ਹੈ। ਕੋਈ ਇੱਦਾਂ ਨਹੀਂ ਹੈ ਵੀ ਆਪਾਂ ਕੋਈ ਨਵਾਂ ਜੁਗਾੜ ਹੈ ਜਾਂ ਹਨਾ ਵੀ ਆਪਾਂ ਕਿਸੇ ਨੂੰ ਐਵੇਂ ਭਕਾਈ ਮਾਰ ਦਈਏ ਵੀ ਲਾਓ ਜੇ ਉਹ, ਹਨਾ।
ਨਹੀਂ ਨਹੀਂ, ਪੂਰਾ ਕਾਮਯਾਬ,
ਇਹ ਪੂਰਾ ਕਾਮਯਾਬ ਹੈ ਕਿਉਂਕਿ
ਸਸਤਾ, ਕਾਮਯਾਬ ਆ।
ਪਾਵਰ ਸਟੀਅਰਿੰਗ 'ਤੇ ਵਾਹਵਾ ਖਰਚਾ ਆ ਜਾਂਦਾ ਨੋਰਮਲ ਜੇ ਆਪਾਂ ਕਰਵਾਉਣਾ ਹੋਵੇ।
ਉੱਦਾਂ ਅਸੀਂ ਕਰਾਉਣ ਲੱਗੇ ਸੀ, ਚੁੱਲ੍ਹਾ ਚੇਂਜ ਕਰਨਾ ਪਿਆ, 45,000 ਰੁਪਇਆ ਆਹ ਰੱਖ ਕੇ ਵੀ ਨਾਲ 45,000 ਮੰਗਦੇ ਸੀ ਵੀ ਉਹ ਫਿੱਟ ਕਰਕੇ।
ਅੱਛਾ, ਸਾਰੀ ਕੰਪਲੀਟ ਆ।
ਹਾਂ, ਆਹ ਵਿੱਚ ਰੱਖ ਕੇ ਕਰਾਉਣਾ।
ਕਿੱਥੇ 45,000 ਲੱਗਣੇ, ਕਿੱਥੇ ਪੰਜ ਆਪਣਾ 13-14 ਹਜ਼ਾਰ ਰੁਪਏ ਲੱਗ ਗਿਆ।
ਸਾਡਾ 13-14 ਹਜ਼ਾਰ ਰੁਪਇਆ ਹੋ ਗਿਆ।
ਸਹੀ ਹੈ। ਬਾਕੀ ਐਵੇਂ ਵੀ ਇਹਦੇ 'ਚ ਸਮਾਨ ਜਿਹੜਾ ਇਹਦਾ ਓਰੀਜਨਲ ਸਟੀਅਰਿੰਗ tractor ਦਾ ਉਹ ਵੀ ਨਿਕਲ ਜਾਂਦਾ, ਤੇ ਉਹ ਨਿਕਲ ਕੇ ਇਹਦੇ 'ਚ ਖਰਚਾ ਘਟੇਗਾ ਹੀ ਥੋੜ੍ਹਾ ਬੜਾ, ਵਾਧਾ ਨਹੀਂ ਹੈਗਾ। ਤੇ ਆਰਮਾਂ ਉਰਮਾਂ ਜਿਹੜੀਆਂ ਨੇ ਇਹੀ ਲੱਗ ਜਾਂਦੀਆਂ ਨੇ।
ਆਰਮਾ ਉਹੀ ਅਸੀਂ ਸਟੀਅਰਿੰਗ ਜਿਹੜਾ ਇਹਦਾ tractor ਦਾ ਸੀ,
ਆਹ ਚੀਜ਼ ਕੋਈ ਚੀਜ਼ ਨਹੀਂ ਛੇੜਨੀ ਪੈਂਦੀ ਇੱਥੋਂ।
3200 ਦਾ ਸਟੀਅਰਿੰਗ ਵੇਚਤਾ ਸੀ ਅਸੀਂ।
ਅੱਛਾ, 3200 ਦਾ ਸਟੀਅਰਿੰਗ ਵੇਚਦਾ ਇਹ।
ਹਾਂ, 13,000 ਉਹ ਕੱਢ ਦੋ, ਜੇ 10,000 ਰਹਿ ਗਿਆ ਪਿੱਛੇ।
ਉਹ 10 ਹੀ ਰਹਿ ਗਿਆ ਨਾ ਪਿੱਛੇ। ਤੇ ਆਹ ਸਿਰਫ ਇੱਕ ਆਰਮ ਆ, ਇਹ ਸਫਾਰੀ ਦੇ ਨਾਲ ਹੀ ਆਉਂਦੀ ਆਰਮ ਇਹ।
ਇਹ ਨਾਲ ਹੀ ਆਉਂਦੀ।
ਤੇ ਆਹ ਚੀਜ਼ ਵਗੈਰਾ ਇਹ ਬਣਾਉਣੀ ਪੈਂਦੀ ਏ ਕਿਉਂਕਿ ਇਹਦਾ ਸਾਈਜ਼ ਛੋਟਾ ਹੁੰਦਾ, ਇੱਥੇ ਤੱਕ ਹੁੰਦੀ ਇਹ।
ਇਹ ਥੋੜ੍ਹੀ ਬਣਾਉਣੀ ਪੈਂਦੀ ਕਿਉਂਕਿ ਆ। ਹਾਂ, ਇਹ ਨਹੀਂ, ਇੱਥੇ ਤੱਕ ਹੁੰਦੀ ਆ, ਪਰ ਫਿਰ ਕਟਾਈ ਥੋੜ੍ਹੀ ਘੱਟ ਜਾਂਦੀ, ਫਿਰ ਇੰਨੀ ਕੁ ਲੰਬੀ ਕਰਨੀ ਪਈ ਨਾ ਫਿਰ।
ਅੱਛਾ
ਹਾਂ, ਕਟਾਈ ਵਾਸਤੇ।
ਅੱਛਾ, ਇਹ ਤੁਸੀਂ 1 ਇੰਚ ਦੀ ਐਡਜਸਟ ਆਪ ਕੀਤਾ ਇਹ ਜੁਗਾੜ।
ਹਾਂ।
ਸਹੀ ਹੈ। ਤੇ ਪੂਰਾ ਬਈ ਕਾਮਯਾਬ ਹੈ। ਜੇ ਕਿਸੇ ਵੀਰ ਭਾਈ ਨੇ ਕਰਨਾ ਹੋਵੇ ਤੇ ਕਰ ਸਕਦਾ। ਤੇ ਜਿਹੜੇ ਜਿਹੜੇ ਬਾਈਆਂ ਨੂੰ ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਕਿਸੇ ਬਾਈ ਨੇ ਕਰਨਾ ਵੀ ਹੈ ਜਾਂ ਨਹੀਂ ਕੋਈ ਸਮਝ ਆਉਂਦੀ ਤਾਂ ਅਸੀਂ ਉਹਨਾਂ ਨੂੰ ਕਰ ਵੀ ਦਾਂਗੇ, ਕਿਉਂਕਿ ਆਪਣੀ ਸ਼ੋਪ ਹੈ, ਆਪਾਂ ਮਕੈਨਿਕ ਲਾਈਨ ਦਾ ਕੰਮ ਵੀ ਕਰਦੇ ਹਾਂ। ਇਹਦੇ 'ਚ ਹੈ ਵੈਸੇ ਕੋਈ ਜ਼ਿਆਦਾ ਕੁਛ ਨਹੀਂ ਹੈਗਾ। ਆਹ ਪਾਈਪਾਂ ਨੇ ਹਨਾ, ਸਿਸਟਮ ਤੇ ਨੋਰਮਲ ਹੀ ਹੈ।
ਹਾਂਜੀ।
ਵੈਸੇ ਇੱਕ ਗੱਲ ਮੈਨੂੰ ਬਹੁਤ ਘੈਂਟ ਲੱਗੀ, ਇਹਨਾਂ ਨੇ ਪੇਂਟ ਪੂੰਟ ਕਰਕੇ ਨਾ ਓਰੀਜਨਲ ਹੀ ਕੰਮ ਬਣਾਇਆ ਪਿਆ, ਪਤਾ ਕੋਈ ਨਹੀਂ ਲੱਗਦਾ। ਜੇ ਕੋਈ ਅਣਜਾਣ ਬੰਦਾ ਹੋਵੇ ਨਾ, ਉਹਨੂੰ ਬਿਲਕੁਲ ਪਤਾ ਨਹੀਂ ਲੱਗਦਾ।
ਇਹ ਤਾਂ ਸ਼ੋਅ ਲੱਥੀ ਕਰਕੇ ਆਪਣਾ ਤੂੜੀ ਵਾਲੀ ਮਸ਼ੀਨ ਤੇ ਚੱਲਦਾ, ਤੇ ਜੇ ਸ਼ੋਅ ਲੱਗੀ ਹੋਵੇ ਕੋਈ ਜੱਜ ਹੀ ਨਹੀਂ ਕਰ ਸਕਦਾ ਪਾਵਰ ਹੋਇਆ ਕਿੱਦਾਂ।
ਅੱਛਾ, ਠੀਕ ਹੈ, ਜਮਾ ਹੀ ਨਹੀਂ ਪਤਾ ਲੱਗਦਾ ਨਾ।
ਉਹ ਤਾਂ ਇਹੀ ਕਹਿੰਦੇ ਭਾਈ ਸਾਡੇ ਵਾਲਿਆਂ ਨੂੰ ਤਾਂ ਦੋ ਦੋ ਇੱਧਰ ਆਰਮਾਂ ਲੱਗੀਆਂ, ਇਹਨੂੰ ਇਕੱਲੀ ਹੋਈ ਲੱਗੀ, ਜਿੱਦਾਂ ਨਾ ਟਾਈ ਰਾਡਾਂ ਦੋ ਆਉਂਦੀਆਂ ਨਾ।
ਹਾਂ ਹਾਂ ਹਾਂ।
ਤੇ
ਫਿਰ ਆਹ ਤੁਸੀਂ ਐਡਜਸਟਮੈਂਟ ਦੂਜੇ tractor ਦੀ ਬਣਾ ਕੇ ਲਾਈ ਹੈ ਕਿ ਬਣਾਈ ਆਪ ਇਹ?
ਇਹ ਬਣਾਉਣੀ ਪੈਂਦੀ ਭਾਜੀ।
ਅੱਛਾ, ਆਹ ਵੀ ਆਪ ਬਣਾਇਆ ਜੁਗਾੜ।
ਇਹ ਜਿੱਦਾਂ ਦੂਜੇ ਨੂੰ ਫਾਰਮ ਨੂੰ ਆਉਂਦੀ ਆ, ਜਿਹੜੇ ਨਵੇਂ ਆ ਉਹਨਾਂ ਨੂੰ ਚੋਰਸ ਆਉਂਦੀ ਆ, ਗੋਲ ਵਾਲੀ ਲੈਣੀ ਪੈਂਦੀ ਆ।
ਹਾਂ ਹਾਂ,
ਫਿਰ ਇਹ ਥੋੜ੍ਹੀ ਜਿਹੀ ਸੈਟਿੰਗ ਕਰਨੀ ਪੈਂਦੀ ਕੱਟ ਵੱਢ ਕੇ, ਫਿਰ ਇਹਦਾ ਚੁੱਲ੍ਹੇ ਦੇ ਨਾਲ ਲੱਗਦੀ ਆ ਨਾ।
ਠੀਕ ਹੈ ਠੀਕ ਹੈ, ਕਟਿੰਗ ਵਟਿੰਗ ਕਰਕੇ ਬਣਾਉਣੀ ਪੈਂਦੀ ਹੈ।
ਹਾਂ ਹਾਂ, ਥੋੜ੍ਹਾ ਕਰਨਾ ਪੈਂਦਾ।
ਠੀਕ ਹੈ। ਤੇ ਬਾਕੀ ਸਾਰਾ ਕੰਮ ਸਟੇਅਰਿੰਗ ਪੇਂਟ ਪੂੰਟ ਓਰੀਜਨਲ ਵਾਲੇ ਕੰਮ ਕੀਤਾ ਹੋਇਆ ਇਹਨਾਂ ਨੇ ਕੋਈ।
ਇਹ ਜਦੋਂ ਕੀਤਾ ਸੀ ਸਾਨੂੰ ਮਹੀਨਾ ਇੱਕ ਪੂਰਾ ਇੱਕ ਮਹੀਨਾ ਲੱਗ ਗਿਆ ਸੀ।
ਤਾਂ ਫਿਰ ਤੁਹਾਡਾ ਨਵਾਂ ਐਕਸਪੀਰੀਅੰਸ ਸੀ ਨਾ, ਕਿਉਂ ਪੇਂਟ ਆ ਵੇਖੋ ਬਹੁਤ ਵਧੀਆ ਪੇਂਟ ਕੀਤਾ ਹੋਇਆ, ਪਤਾ ਨਹੀਂ ਲੱਗਦਾ ਵੀ ਇਹ ਜੁਗਾੜ ਕੋਈ ਬਣਿਆ।
ਨਵਾਂ ਸੀ, ਚੀਜ਼ ਕੱਟ ਕੇ ਵੱਢ ਕੇ।
ਤੇ ਨਾ ਵਧੀਆ ਨਾਲ tractor ਤੇ ਨਾ ਕੋਈ ਲੋਡ ਵਗੈਰਾ ਵੀ ਨਹੀਂ ਹੈਗਾ ਨਾ।
ਨਾ ਨਾ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਲਿਫਟ ਚੱਕੀ, ਕੋਈ ਪੰਪ ਹੀ ਵੱਖਰਾ ਇਹਦਾ, ਕੋਈ ਲੈਣ ਦੇਣੀ ਉਹਦੇ ਨਾਲ।
ਹਾਂ ਹਾਂ, ਨਾਰਮਲੀ ਜਿੱਦਾਂ ਆਪਣੀ ਹੁਣ ਗੱਡੀਆਂ 'ਚ ਵੱਖਰੀ ਹੁੰਦਾ ਸਿਸਟਮ ਤੇ ਇਹਦਾ।
ਤੇ ਇਹਦੀ ਇੱਕ ਇਹ ਵੀ ਖਾਸੀਅਤ ਆ ਵੀ ਇਹ ਜਿੱਦਾਂ ਨੋਰਮਲ ਰੇਸ ਤੇ ਵੀ ਓਨਾ ਹੀ ਕੰਮ ਕਰਦਾ, ਇਹ ਨਹੀਂ ਵੀ ਰੇਸ ਵੀ 1000 1500 ਚੱਕਰ ਤੇ ਸਹੀ ਕੰਮ ਕਰੂੰਗਾ।
ਹਾਂ, ਵੀ ਘੱਟ ਰੇਸ ਤੇ ਵੀ ਉਨਾ ਹੀ ਕੰਮ ਕਰਨਾ ਹੈ ਤੇ ਵੱਧ ਰੇਸ ਤੇ ਚਲੋ ਇਹਨੇ ਕਰਨੇ ਹੀ ਕਰਨੇ ਹੈ ਨਾ, ਹਨਾ?
ਨੋਰਮਲ ਹੁਣ ਤੁਹਾਡੇ ਸਾਹਮਣੇ ਪੰਜ ਪੂਰਾ ਕੰਮ ਹੈ, ਕਰਨਾ ਹੀ ਕਰਨਾ।
ਸਹੀ ਹੈ, ਕਿਉਂ ਚੱਕਰ ਚੁੱਕਰ ਪੂਰੇ ਮੈਚ ਕੀਤੇ ਹੋਏ ਨੇ ਤੇ ਵਧੀਆ।
ਜਿੱਦਾਂ
ਸੋ ਚਲੋ, ਜਿਹਨੂੰ ਵੀਡੀਓ ਬਈ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਇੱਕ 3 ਸਪੀਡ ਵੀ ਕਰਾਇਆ ਹੋਇਆ।
ਇਹਦੀ ਲਿਫਟ ਵੀ ਮੈਨੂੰ ਲੱਗਦਾ ਤੁਸੀਂ ਚੇਂਜ ਕੀਤੀ ਹੈ ਭਾਵੇਂ।
3 ਸਪੀਡ ਕਰਾਇਆ ਬਾਈ।
ਅੱਛਾ, 3 ਸਪੀਡ ਕਰਾਇਆ tractor ਇਹ, ਠੀਕ ਹੈ, ਤਾਂ ਹੀ ਲਾਇਆ ਹੋਇਆ ਬਣਾ ਕੇ ਪੁਰਜਾ।
ਹਾਂਜੀ ਹਾਂਜੀ, ਇਹ ਇੱਥੇ ਉੱਚਾ ਕਰਨਾ ਪੈਂਦਾ।
ਹਾਂ ਸਹੀ ਹੈ, ਇਹ 'ਚ ਗੁੱਛਾ ਲੱਗਦਾ ਨਾ ਉਹ ਵਾਲਾ ਫਿਰ।
ਹਾਂਜੀ ਹਾਂਜੀ,
ਚਲੋ ਠੀਕ ਹੈ ਬਾਈ, ਅੱਗੇ ਫਿਰ ਕੋਈ ਜੁਗਾੜ ਦੀ ਜੇ ਕੋਈ ਵੀਡੀਓ ਆਈ ਤੇ ਤੁਹਾਨੂੰ ਉਹ ਵੀ ਜ਼ਰੂਰ ਸ਼ੇਅਰ ਕਰਾਂਗੇ ਆਪਾਂ ਤੁਹਾਡੇ ਨਾਲ, ਕਿਉਂਕਿ ਹੈ ਚੀਜ਼ ਛੋਟੀ ਜਿਹੀ ਏ ਪਰ ਕੰਮ ਬਹੁਤ ਵੱਡਾ ਕਰਦੀ ਵੀ। ਕਿੱਥੇ 40,000 ਤੇ ਕਿੱਥੇ 10,000 ਰੁਪਈਆ, 30,000 ਦਾ ਸਿੱਧਾ ਫਾਇਦਾ ਹੁੰਦਾ ਹੈ ਨਾ।
ਸਿੱਧਾ ਫਰਕ।
ਤੇ ਜੇ ਆਪਾਂ ਮਕੈਨਿਕ ਕਿਸੇ ਤੋਂ ਵੀ ਤੁਸੀਂ ਕਰਵਾਉਂਦੇ ਹੋ, ਵੱਧ ਤੋਂ ਵੱਧ 20,000 ਲੱਗ ਜਾਏਗਾ, ਹੈ ਨਾ?
ਬਾਕੀ ਹਾਂ ਹਾਂਜੀ, ਆਹੋ ਆਹੋ, ਮਿਹਨਤ ਜੇ ਆਪਣੀ ਲਈ ਵੀ ਵੱਧ ਤੋਂ ਵੱਧ 20,000 ਚ ਕਰ ਦੂੰ।
ਵੀ ਜੇ 10,000 ਰੁਪਈਆ ਵੀ ਲੇਬਰ ਨਾਲ, ਹਾਂ ਆਪਣੀ ਮਿਹਨਤ ਇੰਨੇ ਦੇ ਸਹੀ ਹੈ।
ਹਾਂ
ਲਓ ਬਾਈ ਜੀ, ਫਿਰ ਮਿਲਾਂਗੇ ਆਪਾਂ ਨੈਕਸਟ ਘੈਂਟ ਜੀ ਕਿਸੇ ਵੀਡੀਓ ਨਾਲ। ਤੇ ਜਿਹਨੂੰ ਜਿਹਨੂੰ ਜੁਗਾੜ ਵਧੀਆ ਲੱਗਿਆ, ਸ਼ੇਅਰ ਜ਼ਰੂਰ ਕਰ ਦਿਓ ਸਿਸਟਮ ਤੇ, ਤਾਂ ਕਿ ਕਿਸੇ ਬਾਈ ਦਾ ਫਾਇਦਾ ਹੋ ਸਕੇ ਨਾ। ਇਹ tractor ਕਿਸੇ ਤੇ ਵੀ ਲੱਗ ਜਾਂਦਾ, ਜ਼ਰੂਰੀ ਨਹੀਂ ਵੀ ਫਾਰਮ ਟਰੈਕ ਤੇ, ਤੁਸੀਂ ਕਿਹੜੇ ਮਰਜ਼ੀ ਤੇ ਲਾ ਸਕਦੇ ਹੋ ਇਹਨੂੰ, ਕਿਉਂ ਪੁਰਜਾ ਇੰਨਾ ਘੈਂਟ ਏ।
ਹਾਂ, ਜਿੱਥੇ ਮਰਜ਼ੀ ਲਾ।
ਮੈਂ ਪਹਿਲਾਂ ਆਇਆ ਇੱਕ ਦੋ ਵਾਰੀ, ਪਰ ਮੈਂ ਇਹਦੀ ਵੀਡੀਓ ਨਹੀਂ ਬਣਾਈ, ਤੇ ਮੈਂ ਤਾਂ ਹੁਣ ਸਪੈਸ਼ਲ ਆਇਆ ਵੀਡੀਓ ਵਾਸਤੇ ਵੀ ਆਪਾਂ ਚੈੱਕ ਤੇ ਕਰੀਏ, ਕਿ 3 ਸਾਲ ਹੋ ਗਏ ਨੇ ਚੀਜ਼ ਲੱਗੀ ਨੂੰ, 3 ਸਾਲ ਨੋਰਮਲ ਸਟੀਅਰਿੰਗ ਜਿਹੜਾ ਆਪਣਾ ਉਹ ਵੀ ਰਿਪੇਅਰ ਭਾਲ ਲੈਂਦਾ ਨਾ, ਤੇ ਇਹ ਉਵੇਂ ਹੀ ਚੱਲਦਾ ਪਿਆ ਪੂਰਾ ਘੈਂਟ। ਤੇ ਜੇ ਬਾਈ ਕਿਸੇ ਨੇ ਕਰਾਉਣਾ ਤਾਂ ਕਰਵਾ ਸਕਦਾ ਬਾਈ।